ਹਾਂਜੀ, ਵਿਜ਼ਿਟ ਨੰਗਲ ਦੀ ਹੈ ਸਰ। ਐਕਚੁਅਲੀ ਅਸੀਂ ਅ, ਜ- ਪ੍ਰੋਜੈਕਟ ਜੀਵਨ ਜੋਤ ਦੋ ਤਹਿਤ ਪੰਜ ਰੋਪੜ ਜ਼ਿਲ੍ਹੇ ਦੇ ਵੱਖ-ਵੱਖ ਬਲਾਕਾਂ ਵਿੱਚ ਰੇਡ ਕਰਦੇ ਰਹਿੰਦੇ ਹਾਂ ਜੀ, ਤੇ ਅੱਜ ਅਸੀਂ ਨੰਗਲ ਇੱਥੇ ਇਸੇ ਸਬੰਧ ਵਿੱਚ ਮੇਲਾ ਤਿਉਹਾਰਾਂ ਤੇ ਦੇਖਿਆ ਜਾਂਦਾ ਹੈ ਕਿ ਅਕਸਰ ਬਹੁਤ ਜ਼ਿਆਦਾ ਬੱਚੇ ਆ ਜਿਹੜੇ ਬੈਗਰਸ ਕਰਦੇ ਆ, ਬੈਗਿੰਗ ਕਰਦੇ ਆ ਤੇ ਸਕੂਲ ਨਹੀਂ ਜਾਂਦੇ ਆ। ਤੇ ਇਸ ਰਿਗਾਰਡਿੰਗ ਸਾਡੀ ਟੀਮ ਵੱਲੋਂ ਅੱਜ ਰੋਪ- ਨੰਗਲ ਦੀ ਵਿਜ਼ਿਟ ਕੀਤੀ ਗਈ ਤੇ ਬ- ਇੱਥੇ ਅੱਡਾ ਮਾਰਕੀਟ, ਬ- ਬੱਸ ਸਟੈਂਡ, ਅ, ਅਜ਼ੋਲੀ ਮੋੜ, ਐਨ ਐਫ ਐਲ ਨੰਗਲ, ਸ- ਵੱਖ-ਵੱਖ ਥਾਵਾਂ ਤੇ ਵਿਜ਼ਿਟ ਕੀਤਾ ਗਿਆ ਤੇ ਸਾਨੂੰ ਫਿਲਹਾਲ ਤਾਂ ਇੱਥੇ ਕੋਈ ਬੈਗਰ ਨਜ਼ਰ ਨਹੀਂ ਆਇਆ। ਤੇ ਅ, ਬਾਕੀ ਅਸੀਂ ਪਬਲਿਕ ਨੂੰ ਅਵੇਅਰ ਕੀਤਾ ਹੈ ਕਿ ਦੁਕਾਨਾਂ ਵਾਲਿਆਂ ਨੂੰ ਵੀ ਅਵੇਅਰ ਕੀਤਾ, ਅਗਰ ਕੋਈ ਇਸ ਤਰ੍ਹਾਂ ਦੀ ਅੱਗੇ ਤੋਂ ਵੀ ਕੋਈ ਅ, ਬੱਚਾ ਇਸ ਤਰ੍ਹਾਂ ਦਿਖਦਾ ਹੈ ਤਾਂ ਇੱਕ ਜ਼ੀਰੋ ਨੌਂ ਅੱਠ ਤੇ ਕੰਪਲੇਂਟ ਕਰਨ ਤੇ ਇਹਨਾਂ ਬੱਚਿਆਂ ਨੂੰ, ਬੈਗਰ ਬੈਗਰਜ਼ ਨੂੰ ਭਿਖਾ ਅ, ਭੀਖ ਨਾ ਦੇਣ, ਤਾਂ ਕਿਉਂਕਿ ਅਗਰ ਅਸੀਂ ਆਮ ਜਨਤਾ ਹੀ ਇਹਨਾਂ ਨੂੰ ਬੜਾਵਾ ਦਿੰਦੇ ਹਾਂ ਜੀ, ਤੇ ਤੇ ਮੇਰੀ ਇਹੀ ਬੇਨਤੀ ਹੈ ਕਿ ਇਹਨਾਂ ਨੂੰ ਭੀਖ ਨਾ ਦਿੱਤੀ ਜਾਵੇ ਤੇ ਤਾਂ ਹੀ ਅਸੀਂ ਸਾਰੇ ਰਲ ਮਿਲ ਕੇ ਇਹਨਾਂ ਨੂੰ ਠੱਲ ਪਾ ਸਕਦੇ ਹਾਂ ਜੀ।